ਜਵਾਬ ਦੇਵਾਂਗੇ, ਵੀਡੀਓ ਵੇਖੋ ਪਹਿਲਾਂ।
ਨੱਚਦੀਆਂ ਚੂੜੀਆਂ ਚਮਾਰੀਆਂ।
ਹਾਂਜੀ।
ਪਹਿਲੀ ਗੱਲ ਤਾਂ ਚਲੋ ਇਹਨੂੰ ਸਾਡੇ ਤੇਜੀ ਵੀਰ ਨੇ ਸਮਝਾਈ ਦਿੱਤਾ, ਪਰ ਗੱਲ ਇਹ ਆ ਵੀ ਇਹਨੂੰ ਪੁੱਛਣ ਵਾਲਾ ਹੋਵੇ ਵੀ ਇੱਧਰ ਥੋੜੇ ਤੇਰੇ ਜੀਜੇ ਵੀ ਬੈਠੇ ਆ, ਠੀਕ ਆ ਨਾ? ਜਿਹੜੀਆਂ ਤੂੰ ਕੁੜੀਆਂ ਨੂੰ ਕਹਿੰਦਾ ਫਲਾਨੀਆਂ ਢਮਕਾਣੀਆਂ ਗੇੜੇ ਦੀਆਂ, ਇੱਧਰ ਗਿੱਧਾ ਪਾਉਣ ਵਾਲੇ ਬੈਠੇ ਆ ਤੇਰੇ ਜੀਜੇ, ਠੀਕ ਆ ਨਾ? ਜਿੰਨੇ ਵੀ ਮੇਰੇ ਭੈਣ ਤੇ ਭਰਾ ਇਸ ਵੀਡੀਓ ਨੂੰ ਦੇਖਦੇ ਆ ਨਾ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੇ ਤੇ ਇਸ ਬੰਦੇ ਦਾ ਪਤਾ ਲੱਗੇ ਤੇ ਇਹਦਾ ਗਿੱਧਾ ਦੇਖੀ ਪੈਂਦਾ। ਫਿਰ ਪੁੱਤ ਤੂੰ ਗੱਲ ਜਿਹੜੀ ਇਹ ਕਰੀ ਆ ਨਾ, ਇਹ ਤੇਰੇ ਮਾੜੇ ਕਰਮ ਤੇ ਚਲੋ ਵੈਸੇ ਤਾਂ ਸਾਨੂੰ ਪਤਾ ਹੀ ਆ ਤੁਹਾਡੇ ਲੋਕਾਂ ਦਾ, ਜੋ ਚੀਜ਼ ਸਾਡੇ ਲੋਕਾਂ ਨੂੰ ਤੁਸੀਂ ਸਮਝਦੇ ਹੋ, ਠੀਕ ਆ। ਇਹ ਇੰਨਾ ਕੁ ਜ਼ਰੂਰ ਆ ਵੀ ਤੁਸੀਂ ਮੂੰਹ ਤੇ ਕਹਿਣੋਂ ਹਟ ਗਏ, ਕਿਉਂਕਿ ਚਲੋ ਕੁਝ ਸਾਡੇ ਜਿਹੜੇ ਕਾਨੂੰਨ ਆ ਉਹਨਾਂ ਦਾ ਡਰ ਆ, ਕੁਝ ਜਿਹੜੇ ਸਾਡੇ ਭਰਾ ਯੋਧੇ ਉੱਠੇ ਉਹਨਾਂ ਦਾ ਡਰ ਆ, ਠੀਕ ਆ। ਤੇ ਮੈਂ ਹੁਣ ਕਹਿੰਦਾ ਵੀ ਜਿਹੜੇ ਸਾਡੇ ਵਰਗਿਆਂ ਨੂੰ ਕਹਿੰਦੇ ਆ ਵੀ ਜੀ ਜਾਤਾਂ ਪਾਤਾਂ ਦੇ ਨਾਮ ਤੇ ਇਕੱਲਾ ਤੁਸੀਂ ਬੋਲਦੇ ਆ ਜਾਂ ਜਾਤਾਂ ਪਾਤਾਂ ਦੇ ਨਾਮ ਤੇ ਨਫ਼ਰਤ ਫੈਲਾਉਂਦੇ ਹੋ, ਹੁਣ ਕਿੱਥੇ ਆ ਤੁਸੀਂ? ਬਹੁਤੇ ਤੁਸੀਂ ਆਪਦੇ ਆਪ ਨੂੰ ਭਾਈਚਾਰਾ ਦੱਸਣ ਵਾਲੇ, ਕਿੱਥੇ ਹੋ ਹੁਣ ਤੁਸੀਂ? ਕੋਈ ਹੈ ਜਵਾਬ? ਹੈਂ, ਵੈਸੇ ਤਾਂ ਅਸੀਂ ਜਿਉਂਦੇ ਆ, ਕੋਈ ਚੱਕਰ ਨਹੀਂ, ਅਣਖ ਵੀ ਸਾਡੀ ਜਾਗਦੀ ਆ, ਅਸੀਂ ਲੈ ਲਾਂਗੇ ਹਿਸਾਬ ਕਿਤਾਬ, ਕੋਈ ਚੱਕਰ ਨਹੀਂ। ਤੇ ਮੈਂ ਤਾਂ ਆਪਦੇ ਭੈਣ ਭਰਾਵਾਂ ਨੂੰ ਕਹਿੰਦਾ ਵੀ ਵੀ ਇਸ ਬੰਦੇ ਦਾ ਚਲੋ ਸਾਨੂੰ ਪਤਾ ਤੇ ਲੱਗ ਹੀ ਜਾਣਾ, ਤੇ ਵੀਡੀਓ ਸ਼ੇਅਰ ਕਰੋਗੇ ਤਾਂ ਜ਼ਿਆਦਾ ਪਤਾ ਲੱਗੂਗਾ, ਜਲਦੀ ਲੱਗੂਗਾ।